ਕਈ ਲੋਕਾਂ ਦੇ ਕੋਲੇ ਕੁਐਸਚਨ ਆ ਜੀ, ਪ੍ਰਭੂ ਯਿਸੂ Masih ਸਿਰਫ ਮਾਂ ਤੋਂ ਕਿੱਦਾਂ ਪੈਦਾ ਹੋ ਸਕਦਾ? ਕੁਦਰਤ ਦੇ ਲਈ ਕੀ ਔਖਾ ਆ? ਪਹਿਲਾਂ ਆਦਮ ਹਵਾ ਤੇ ਮਾਂ ਵੀ ਨਹੀਂ ਸੀ। ਇੱਥੇ ਤਾਂ ਫਿਰ ਪਰਮੇਸ਼ਰ ਨੇ ਇੱਕ ਮਾਂ ਠਹਿਰਾਈ, ਇੱਕ ਕੁੱਖ ਚੁਣੀ ਆ। ਜੇ ਬਾਬਾ ਆਦਮ ਤੇ ਬੀਬੀ ਹਵਾ ਨੂੰ ਉਹ ਬਿਨਾਂ ਮਾਂ-ਬਾਪ ਦੇ ਪੈਦਾ ਕਰ ਸਕਦਾ, ਤੇ Masih ਦਾ ਪੈਦਾ ਹੋਣਾ ਤੇ ਸਾਨੂੰ ਬਚਾਉਣ ਦੇ ਲਈ ਸੀ ਕੁਝ ਵੀ ਕਰਕੇ ਹੋ ਸਕਦਾ ਸੀ। ਤਾਂ ਕਈ ਲੋਕੀ ਕਿਵੇਂ ਇਹ ਗੱਲ ਕਹਿੰਦੇ ਆ ਕਿ ਨਹੀਂ ਜੀ, ਮੁਰਦੇ ਨਹੀਂ ਜੀ ਕੇ ਉੱਠ ਸਕਦੇ। ਕੁਝ ਲੋਕੀ ਇਦਾਂ ਕਹਿੰਦੇ ਆ ਨਾ ਕਿ ਮੁਰਦੇ ਨਹੀਂ ਜੀ ਕੇ ਉੱਠ ਸਕਦੇ, ਇਦਾਂ ਕਿੱਦਾਂ ਹੋ ਸਕਦਾ? ਮੈਂ ਕਹਿੰਦੀ ਜੇ ਪੱਥਰ ਦੇ ਵਿੱਚ ਕੀੜਾ ਪੈਦਾ ਹੋ ਸਕਦਾ, ਸਬਜ਼ੀਆਂ ਦੇ ਬਾਹਰ ਬਿਲਕੁਲ ਫਲ ਸਬਜ਼ੀਆਂ ਬਿਲਕੁਲ ਸਹੀ ਹੁੰਦੇ, ਤੁਸੀਂ ਕੱਟਦੇ ਹੋ ਤੇ ਉਹਦੇ ਵਿੱਚੋਂ ਕੀੜਾ ਨਿਕਲ ਆਉਂਦਾ, ਉਹ ਕਿਹੜੇ ਰਾਹ ਥਾਣੀ ਆਇਆ, ਕਿਹਨੇ ਉਹਨੂੰ ਜਨਮ ਦਿੱਤਾ ਉੱਥੇ? ਜੇ ਮੱਛੀਆਂ ਸਮੁੰਦਰ ਵਿੱਚ ਸਾਹ ਲੈ ਸਕਦੀਆਂ ਤੇ ਕੁਝ ਵੀ ਹੋ ਸਕਦਾ। ਜੇ ਬੱਚਾ ਮਾਂ ਦੇ ਗਰਭ ਦੇ ਵਿੱਚ ਨੌਂ ਮਹੀਨੇ ਤੱਕ ਜਿੰਦਾ ਰਹਿ ਸਕਦਾ, ਜਿੱਥੇ ਮਾਂ ਦਾ ਹੱਥ ਨਹੀਂ ਪਹੁੰਚਦਾ ਉਹਨੂੰ ਫੀਡ ਕਰਨ ਦੇ ਲਈ, ਔਰ ਉਹ ਪਾਣੀ ਦੇ ਵਿੱਚ ਆ, ਜੇ ਉੱਥੇ ਉਹ ਜਿੰਦਾ ਰਹਿ ਸਕਦਾ ਤਾਂ ਕੁਝ ਵੀ ਹੋ ਸਕਦਾ। ਪਰਮੇਸ਼ਵਰ ਦੇ ਲਈ ਕੁਝ ਵੀ ਇੰਪੋਸੀਬਲ ਨਹੀਂ ਆ, ਸਾਰਾ ਕੁਝ ਪੋਸੀਬਲ ਆ। ਤੇ ਜੇ ਉਹ ਸਿਰਫ ਮਾਂ ਤੋਂ ਪੈਦਾ ਹੋ ਸਕਦਾ ਤੇ ਉਹ ਮਰ ਕੇ ਜਿੰਦਾ ਵੀ ਹੋ ਸਕਦਾ ਹੈ।